SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਅੱਜ ਗੱਲ ਕਰਦੇ ਹਾਂ ਜੀ ਹਰਿਆਣੇ ਦੀ। ਹਰਿਆਣੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਹਰਿਆਣਾ 'ਚ ਤਿੰਨ ਆਜ਼ਾਦ ਐਮਐਲਏਜ਼ ਨੇ ਸਰਕਾਰ ਦਾ ਸਾਥ ਛੱਡ ਦਿੱਤਾ ਹੈ ਜੀ, ਕਿਉਂ?
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਕਿ ਕੁਝ ਕੁ ਮਹੀਨੇ ਪਹਿਲਾਂ ਮਨੋਹਰ ਲਾਲ ਖੱਟੜ ਨੇ ਅਸਤੀਫਾ ਦਿੱਤਾ ਸੀਗਾ, ਕਿਉਂਕਿ ਉਹਨਾਂ ਨੇ ਕਰਨਾਲ ਤੋਂ ਚੋਣ ਲੜਨੀ ਸੀਗੀ ਲੋਕ ਸਭਾ ਦੀ, ਜਿਹੜੀ ਕਿ ਉਹ ਲੜ ਰਹੇ ਆ ਹੁਣ। ਉਦੋਂ ਆਪਾਂ ਇਹ ਗੱਲ ਕੀਤੀ ਸੀ ਵੀ ਅਸਲ ਦੇ ਵਿੱਚ ਕੇਂਦਰ ਦੀ ਸਰਕਾਰ ਮਨੋਹਰ ਲਾਲ ਖੱਟੜ ਨੂੰ ਹੁਣ ਕੇਂਦਰ ਦੀ ਰਾਜਨੀਤੀ 'ਚ ਲੈ ਕੇ ਜਾਣਾ ਚਾਹੁੰਦੀ ਹੈ, ਸੂਬੇ ਦੇ ਵਿੱਚੋਂ ਕੱਢ ਕੇ, ਤੇ ਨਾਇਬ ਸਿੰਘ ਸੈਣੀ ਆ ਜਿਹੜੇ ਉਹ ਖੱਟੜ ਦੇ ਬਹੁਤ ਨੇੜਲੇ ਆ, ਇਸ ਕਰਕੇ ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਹੁਣ ਮਨੋਹਰ ਲਾਲ ਖੱਟੜ ਹੋਰ ਤੇ ਚਲੋ ਚੋਣ ਲੜ ਰਹੇ ਆ, ਇਸ ਕਰਕੇ ਇੱਕ ਸੀਟ ਤਾਂ ਉਹ ਖਾਲੀ ਹੋ ਗਈ ਹੈ ਕਰਨਾਲ ਵਾਲੀ। ਇੱਕ ਹੋਰ ਉੱਥੋਂ ਦਾ ਰਾਣੀਆਂ ਖੇਤਰ ਦਾ ਵਿਧਾਇਕ ਆ ਤੇ ਉਹਨੇ ਵੀ ਅਸਤੀਫਾ ਦਿੱਤਾ ਹੋਇਆ, ਉਹ ਵੀ ਚੋਣ ਲੜ ਰਿਹਾ। ਮਤਲਬ ਨੱਬੇ ਸੀਟਾਂ ਵਾਲੀ ਉੱਥੋਂ ਦੀ ਵਿਧਾਨ ਸਭਾ ਹੈਗੀ ਆ ਤੇ ਦੋ ਜਣਿਆਂ ਨੇ ਅਸਤੀਫਾ ਦਿੱਤਾ, ਕੁੱਲ ਉੱਥੇ ਅਠਾਸੀ ਵਿਧਾਇਕ ਆ। ਤੇ ਜਦੋਂ ਪਿੱਛੇ ਜੇ ਰੌਲਾ ਪੈ ਗਿਆ ਸੀਗਾ ਵੀ ਜਨਨਾਇਕ ਜਨਤਾ ਪਾਰਟੀ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀਗਾ BJP ਦੇ ਕੋਲੋਂ, ਤੇ ਉਦੋਂ ਫਿਰ ਜਨਨਾਇਕ ਜਨਤਾ ਪਾਰਟੀ ਹੈ ਜਿਹੜੀ ਉਹਦੇ ਪਾਸੇ ਹੋਣ ਦੇ ਕਰਕੇ ਤੇ ਜਦੋਂ ਵਿਧਾਇਕਾਂ ਦੀ ਗਿਣਤੀ ਬਹੁਮਤ ਤੋਂ ਘਟ ਗਈ ਤਾਂ ਤਿੰਨ ਆਜ਼ਾਦ ਵਿਧਾਇਕਾਂ ਦਾ ਸਮਰਥਨ ਲੈ ਕੇ BJP ਸੱਤਾ ਦੇ ਵਿੱਚ ਬਣੀ ਰਹੀ। ਜਿਹੜੇ ਤਿੰਨ ਘਟਦੇ ਸੀ ਉਹ ਆਜ਼ਾਦ ਵਿਧਾਇਕ ਲੈ ਲਏ। ਹੁਣ ਉਹਨਾਂ ਤਿੰਨ ਆਜ਼ਾਦ ਵਿਧਾਇਕਾਂ ਨੇ ਆਪਦਾ ਸਮਰਥਨ ਵਾਪਸ ਲੈ ਕੇ ਤੇ ਕਾਂਗਰਸ ਨੂੰ ਸਮਰਥਨ ਦਿੱਤਾ। ਮਤਲਬ ਇਹ ਆ ਵੀ ਉੱਥੇ ਹੁਣ ਚਾਹੀਦੇ ਹੈਗੇ ਜੀ ਤਰਤਾਲੀ ਵਿਧਾਇਕ, ਪੰਤਾਲੀ ਵਿਧਾਇਕ ਸੌਰੀ, ਅਠਾਸੀ ਉੱਥੇ ਹੁਣ ਵਿਧਾਇਕ ਆ ਕੁੱਲ। ਜਿਹੜੀ ਵੀ ਪਾਰਟੀ ਦੇ ਕੋਲੇ ਪੰਤਾਲੀ ਵਿਧਾਇਕ ਹੋਣ ਤੇ ਉਹ ਇਸ ਵੇਲੇ ਸੱਤਾ ਦੇ ਵਿੱਚ ਆ ਸਕਦੀ ਹੈ, ਤੇ BJP ਦੇ ਕੋਲੇ ਇਸ ਵੇਲੇ ਤਰਤਾਲੀ ਵਿਧਾਇਕ ਆ, ਮਤਲਬ ਦੋ ਘੱਟ ਆ ਬਹੁਮਤ ਤੋਂ। ਤੇ ਹੁਣ ਪੂਰੇ ਹੋ ਗਏ ਕਾਂਗਰਸ ਦੇ ਵਿਧਾਇਕ, ਕਾਂਗਰਸ ਦੇ ਪੰਤਾਲੀ ਬਣ ਗਏ ਕਿਉਂਕਿ ਇਹਨਾਂ ਤਿੰਨਾਂ ਨੇ ਆਪਦਾ ਸਮਰਥਨ ਉਧਰ ਦਿੱਤਾ। ਇਸ ਕਰਕੇ BJP ਦੀ ਸਰਕਾਰ ਨੂੰ ਖਤਰਾ ਪੈਦਾ ਹੋ ਗਿਆ ਤੇ ਸੱਤਾ ਦੇ ਵਿੱਚ ਕੀ ਉੱਥੇ ਕਾਂਗਰਸ ਦੀ ਸਰਕਾਰ ਹੁਣ ਆ ਜਾਊਗੀ, ਕਿਉਂਕਿ ਪੰਤਾਲੀ ਵਿਧਾਇਕ ਉਹਨਾਂ ਦੇ ਕੋਲੇ ਆ, ਉਹਨਾਂ ਦੇ ਕੋਲੇ ਬਹੁਮਤ ਪੂਰਾ ਹੈਗਾ। ਇਹ ਹੁਣ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਗਿਆ। ਪਰ ਇਸ ਦੇ ਬਾਵਜੂਦ ਜਿਹੜੀ ਸਭ ਤੋਂ ਵੱਡੀ ਇਹ ਗੱਲ ਆ ਕਿ ਦੋ ਵਿਧਾਇਕ ਘੱਟ ਹੋਣ ਦੇ ਬਾਵਜੂਦ ਉੱਥੇ BJP ਦੀ ਸਰਕਾਰ ਨੂੰ ਖਤਰਾ ਕੋਈ ਨਹੀਂ ਗਾ। ਹੁਣ ਤੁਸੀਂ ਕਹੋਗੇ ਵੀ ਇਹ ਕਿਉਂ ਨਹੀਂ ਖਤਰਾ? ਨਿਯਮਾਂ ਦੇ ਮੁਤਾਬਕ ਇਹ ਆ ਵੀ ਜੇਕਰ ਇੱਕ ਵਾਰ ਫਲੋਰ ਟੈਸਟ ਹੋਇਆ ਹੋਵੇ, ਕਹਿਣ ਦਾ ਭਾਵ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਬਹੁਮਤ ਸਾਬਤ ਕਰਨ ਦੇ ਲਈ ਵਿਧਾਇਕਾਂ ਦੀਆਂ ਵੋਟਾਂ ਪਈਆਂ ਹੋਣ, ਤਾਂ ਦੂਜੀ ਵਾਰ ਆ ਜਿਹੜੀ ਉਹ ਛੇ ਮਹੀਨੇ ਦੇ ਗੈਪ ਬਾਰ ਗੈਪ ਬਾਅਦ ਵੋਟਾਂ ਪੈ ਸਕਦੀਆਂ। ਤੇਰਾਂ ਮਾਰਚ ਨੂੰ ਇੱਥੇ ਫਲੋਰ ਟੈਸਟ ਹੋਇਆ ਸੀ ਹਰਿਆਣਾ ਵਿਧਾਨ ਸਭਾ ਦੇ ਵਿੱਚ। ਤੁਸੀਂ ਮਾਰਚ ਦੇ ਵਿੱਚ ਛੇ ਮਹੀਨੇ ਪਾ ਲਓ, ਮਾਰਚ ਦੇ ਵਿੱਚ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਸਤੰਬਰ ਤੱਕ ਉੱਥੇ ਫਲੋਰ ਟੈਸਟ ਨਹੀਂ ਹੋ ਸਕਦਾ।
ਤੇ ਉਦੋਂ ਤੱਕ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਜਾਣੀਆਂ, ਕਿਉਂਕਿ ਇਸੇ ਸਾਲ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਉੱਥੇ। ਮਤਲਬ ਇਹ ਆ ਵੀ ਭਾਵੇਂ ਉਹਨਾਂ ਦੇ ਕੋਲੇ ਦੋ ਵਿਧਾਇਕ ਹੁਣ ਘਟ ਗਏ ਆ, ਪਰ ਨਾਇਬ ਸਿੰਘ ਸੈਣੀ ਦੀ ਯਾਨੀ ਕਿ BJP ਦੀ ਸਰਕਾਰ ਉੱਥੇ ਬਰਕਰਾਰ ਰਹਿਣੀ ਆ, ਇਹਨਾਂ ਨੂੰ ਖਤਰਾ ਕੋਈ ਨਹੀਂ ਹੈਗਾ। ਤੇ ਕਾਂਗਰਸ ਦੇ ਕੋਲੇ ਭਾਵੇਂ ਪੂਰਾ ਸਮਰਥਨ ਆ ਹੁਣ, ਬਹੁਮਤ ਇਹਨਾਂ ਦੇ ਕੋਲੇ ਆ, ਪਰ ਉਹਨਾਂ ਦੀ ਸਰਕਾਰ ਫੇਰ ਨਹੀਂ ਆ ਸਕਦੀ ਇੱਥੇ। ਉਹ ਜਿਹੜੇ ਵਿਧਾਇਕ ਗਏ ਆ ਤਿੰਨ ਜਣੇ ਸਾਥ ਛੱਡ ਕੇ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਹੁਣ ਪੈਂਦਾ। ਸੋ ਇਹ ਹੈ ਜੀ ਕਿ BJP ਜਿਹੜੀ ਕਿ ਆਪਦੀ ਸਰਕਾਰ ਬਚਾਉਣ ਦੇ ਲਈ ਤੇ ਦੂਜਿਆਂ ਦੀਆਂ ਸਰਕਾਰਾਂ ਤੋੜਨ ਦੇ ਲਈ ਬਹੁਤ ਵੱਡੇ ਵੱਡੇ ਯੋਗਦਾਨ ਪਾ ਲੈਂਦੀ ਹੈ, ਤੇ ਉਹਨਾਂ ਨੂੰ ਐਤਕੀ ਵੀ ਹਾਲੇ ਤੱਕ ਖਤਰਾ ਕੋਈ ਨਹੀਂਗਾ ਇਸ ਗੱਲ ਤੋਂ, ਭਾਵੇਂ ਉਹਨਾਂ ਦੇ ਆਪਣੇ ਸਾਥ ਛੱਡ ਕੇ ਜਿਹੜੇ ਆ ਉਹ ਚਲੇ ਗਏ ਆ। ਸੋ ਹਰਿਆਣੇ ਦੇ ਵਿੱਚ ਭਾਈ ਵੇਹਨੇ ਕੀ ਬਣਦਾ, ਪਰ ਗੱਲ ਇਹ ਕਿ ਫਿਲਹਾਲ ਤਾਂ ਸਾਰੇ ਸੂਬਿਆਂ ਦਾ ਧਿਆਨ ਆ ਜਿਹੜਾ ਇਹਨਾਂ ਲੋਕ ਸਭਾ ਚੋਣਾਂ ਦੇ ਉੱਤੇ ਆ, ਤੇ ਹਰਿਆਣੇ ਦੇ ਵਿੱਚ ਰੌਲਾ ਰੂਲਾ ਹੁਣ ਪਈ ਜਾਊਗਾ। ਤੁਸੀਂ ਦੇਖਿਓ ਆਉਂਦੇ ਦਿਨਾਂ ਦੇ ਵਿੱਚ ਇਹ ਰੌਲਾ ਪਈ ਜਾਣਾ ਵੀ ਭਾਈ ਉਹ ਸਰਕਾਰ ਉੱਥੋਂ ਦੀ ਅਸਤੀਫਾ ਦੇਵੇ ਜਾਂ ਬਹੁਮਤ ਸਾਬਤ ਕਰੇ, ਫਲਾਂ ਕਰੇ, ਢੀਂਗ ਕਰੇ, ਆਹ ਗੱਲਾਂ ਚੱਲੀ ਜਾਣੀਆਂ, ਖੱਪਖਾਨਾ ਜਿਹਾ ਪਈ ਜਾਊਗਾ, ਪਰ ਇਹਦਾ ਸਿੱਟਾ ਕੋਈ ਨਹੀਂ ਨਿਕਲਣਾਗਾ। ਇਹ ਗੱਲ ਬਸ ਐਂ ਰੌਲੇ ਰੱਪੇ ਦੇ ਵਿੱਚ ਰਹਿ ਜਾਣੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਕਈ ਵਾਰ ਬੜੀ ਹੈਰਾਨੀ ਹੁੰਦੀ ਹੈ ਕਿ Bharat ਦੇ ਵਿੱਚ ਆਖਰਕਾਰ ਹੋਈ ਕੀ ਕੀ ਜਾਂਦਾ ਹੈ। ਖੈਰ ਅੱਗੇ ਵਧਦੇ ਹਾਂ, ਗਿਆਰਾਂ ਸੂਬਿਆਂ ਦੀਆਂ ਤਰਿਆਨਵੇਂ ਸੀਟਾਂ ਦੇ ਉੱਪਰ ਚੌਂਹਠ ਫੀਸਦੀ ਵੋਟਾਂ ਪਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਗਿਆਰਾਂ ਸੂਬਿਆਂ ਦੀਆਂ ਤਰਾਨਵੇਂ ਸੀਟਾਂ ਦੇ ਉੱਤੇ ਲਗਭਗ ਚੌਂਹਠ ਫੀਸਦੀ ਵੋਟਾਂ ਪਈਆਂ, ਲਗਭਗ ਚੌਂਹਠ ਫੀਸਦੀ, ਕਿਉਂਕਿ ਕੱਲ ਤੀਜੇ ਗੇੜ ਦੀਆਂ ਵੋਟਾਂ ਪਈਆਂ ਤੇ ਤੀਜੇ ਗੇੜ ਦੀਆਂ ਜਿਹੜੀਆਂ ਵੋਟਾਂ ਨੇ ਇਹਦੇ ਵਿੱਚ ਅਹ ਤਿੰਨ ਥਾਵਾਂ ਦੇ ਉੱਤੇ ਪਤਾ ਲੱਗਾ ਜੀ ਕਿ ਦੋ ਤਿੰਨ ਲੋਕਾਂ ਦੀ ਮੌਤ ਹੋਣ ਦੀ ਖਬਰ ਵੀ ਮਿਲੀ ਹੈ ਛੱਤੀਸਗੜ੍ਹ ਦੇ ਵਿੱਚ ਤੇ ਇੱਕ ਹੋਰ ਥਾਂ ਦੇ ਉੱਤੇ। ਤੇ ਕੱਲ ਜਿਹੜੀਆਂ ਵੋਟਾਂ ਪਈਆਂ ਇਹਦੇ ਵਿੱਚ ਜੇਕਰ ਆਪਾਂ ਔਸਤ ਕੱਢੀਏ ਗਿਆਰਾਂ ਸੂਬਿਆਂ ਦੀ ਤਾਂ ਇਹ ਲਗਭਗ ਚੌਂਹਠ ਫੀਸਦੀ ਵੋਟਾਂ, ਸਭ ਤੋਂ ਘੱਟ ਜਿਹੜੀਆਂ ਪਚਵੰਜਾ ਛਪੰਜਾ ਫੀਸਦੀ ਵੋਟਾਂ ਉਹ ਮਹਾਰਾਸ਼ਟਰ ਦੇ ਵਿੱਚ ਪਈਆਂ। ਸੋ ਕੱਲ ਭਾਈ ਤੀਜੇ ਗੇੜ ਦੀਆਂ ਵੋਟਾਂ ਦਾ ਕੰਮ ਮੁਕੰਮਲ ਹੋ ਗਿਆ। ਹੁਣ ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ ਗੇੜ ਬਾਕੀ ਆ। ਤਿੰਨ ਗੇੜਾਂ ਦੀਆਂ ਵੋਟਾਂ ਪੈ ਗਈਆਂ, ਕੁੱਲ ਸੱਤ ਗੇੜ ਆ, ਚਾਰ ਗੇੜ ਬਾਕੀ ਆ। ਸੱਤਵੇਂ ਤੇ ਆਖਰੀ ਗੇੜ ਦੇ ਵਿੱਚ Punjab ਦੀਆਂ ਵੋਟਾਂ ਵੀ ਪੈਣੀਆਂ ਤੇ Punjab ਦੀਆਂ ਵੋਟਾਂ ਪੈਣ ਦੇ ਵਿੱਚ ਅੱਜ ਪੂਰੇ ਬਾਈ ਦਿਨ ਬਾਕੀ ਆ। ਬਾਈਵੇਂ ਦਿਨ ਅੱਜ ਤੋਂ Punjab ਦੇ ਵਿੱਚ ਵੋਟਾਂ ਪੈ ਜਾਣੀਆਂ। ਦੇਖਦੇ ਆ ਭਾਈ Punjab ਦੇ ਲੋਕ ਕੀ ਮਨ ਬਣਾਉਂਦੇ ਆ ਤੇ ਕੀ ਨਹੀਂ। ਪਰ ਲੰਘੇ ਕੱਲ ਜਿਹੜੀਆਂ ਉਹ ਤਰਾਨਵੇਂ ਸੀਟਾਂ ਦੇ ਉੱਤੇ ਤੀਜੇ ਗੇੜ ਦੀਆਂ ਗਿਆਰਾਂ ਸੂਬਿਆਂ ਦੀਆਂ ਵੋਟਾਂ ਪੈ ਗਈਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, amritsar ਦੀ ਗੱਲ ਕਰਦੇ ਹਾਂ ਜੀ। amritsar ਤੋਂ ਖਬਰ ਆ ਰਹੀ ਹੈ ਕਿ amritsar ਦੇ ਵਿੱਚ ਚੋਣ ਲੜੇਗਾ ਸੁਧੀਰ ਸੂਰੀ ਦਾ ਕਤਲ ਕਰਨ ਵਾਲਾ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਸੁਧੀਰ ਸੂਰੀ ਹੈ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ ਸੀ ਜਦੋਂ ਉਹ ਧਰਨੇ ਦੇ ਉੱਤੇ ਬੈਠਾ ਸੀਗਾ, ਤੇ ਕਤਲ ਕਰਨ ਵਾਲਾ ਸੀਗਾ ਜੀ ਸੰਦੀਪ ਸਿੰਘ ਸਨੀ ਨਾਂ ਦਾ ਮੁੰਡਾ। ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈ ਤੇ ਉਹਦੇ ਮਾਪਿਆਂ ਨੇ ਉਹਦੇ ਚਹੇਤਿਆਂ ਨੇ ਇਹ ਗੱਲ ਕਹਿਤੀ ਆ ਕਿ ਭਾਈ ਆਹ ਲਓ ਜੀ, ਹੁਣ ਐਤਕੀ ਚੋਣ ਆ ਜਿਹੜੀ ਜੇਲ੍ਹ ਦੇ ਵਿੱਚੋਂ ਲੜੂਗਾ ਸੰਦੀਪ ਸਿੰਘ ਸਨੀ, ਜੇਲ੍ਹ ਦੇ ਵਿੱਚੋਂ ਚੋਣ ਲੜੂਗਾ amritsar ਤੋਂ ਆਜ਼ਾਦ ਤੌਰ ਦੇ ਉੱਤੇ। ਹਾਲਾਂਕਿ ਸੰਦੀਪ ਸਿੰਘ ਸਨੀ ਦੀ ਜ਼ਮਾਨਤ ਵੀ ਨਹੀਂ ਬਚਣੀ, ਇਹ ਗੱਲ ਮੈਂ ਅੱਜ ਵੀ ਸਾਫ਼ ਕਰ ਦਿੰਦਾ, ਪਰ ਗੱਲ ਇਹ ਵੀ ਚਲੋ ਜੇ ਚੋਣ ਲੜਨ ਦਾ ਅਧਿਕਾਰ ਸਭ ਕੋਲੇ ਹੈਗਾ, ਉਹ ਵੀ ਚੋਣ ਲੜੂਗਾ। ਐਤਕੀ ਅੰਮ੍ਰਿਤਪਾਲ ਸਿੰਘ ਹੋਰੀਂ ਤੇ ਜੇਲ੍ਹ ਦੇ ਵਿੱਚ ਬੈਠੇ ਚੋਣ ਲੜ ਰਹੇ ਜੀ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ, ਉਹ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਜਿਹਦੀ ਕਾਫੀ ਚਰਚਾ, ਪਰ ਸੰਦੀਪ ਸਿੰਘ ਸਨੀ ਦੀ ਚਰਚਾ ਉਵੇਂ ਬਣਨੀ ਨਹੀਂ, ਇਸ ਗੱਲ ਦੀ ਪੂਰੀ ਪੂਰੀ ਆਸ ਆ, ਪਰ ਚੋਣ ਲੜਨਾ ਉਹਦਾ ਅਧਿਕਾਰ ਆ ਤੇ amritsar ਤੋਂ ਉਹ ਆਜ਼ਾਦ ਤੌਰ ਤੇ ਚੋਣ ਲੜ ਰਿਹਾ ਜੀ।
ਜੀ ਟਹਿਣਾ ਸਾਹਿਬ, ਵੈਸੇ ਜੇ Punjab ਦੀ ਪੂਰੇ ਦੀ ਆਪਾਂ ਗੱਲ ਕਰੀਏ ਤਾਂ Punjab ਦੇ ਵਿੱਚ ਹਾਲੇ ਤੱਕ ਵੀ ਚੋਣ ਤਸਵੀਰ ਕਿਤੇ ਵੀ ਸਾਫ਼ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਇਹ ਵੀ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਕਈ ਹਾਲੇ ਹੋਰ ਨੇਤਾ ਇਹੋ ਜਿਹੇ ਨੇ ਜਿਹੜੇ ਕਿ ਪਾਰਟੀਆਂ ਛੱਡਣਗੇ।
ਬਿਲਕੁਲ ਜੀ, ਇਹ ਗੱਲ ਸੌ ਫੀਸਦੀ ਆ ਕਿ ਹਾਲੇ ਕਈ ਨੇਤਾ ਐਸੇ ਆ ਜਿਹੜੇ ਕਿ ਪਾਰਟੀ ਛੱਡਣਗੇ। ਤੁਸੀਂ ਦੇਖ ਲਿਓ ਜਦੋਂ ਆਹ ਨਾਮਜ਼ਦਗੀਆਂ Punjab ਦੇ ਵਿੱਚ ਦਾਖਲ ਹੋਊਗੀਆਂ ਜਾਂ ਜਦੋਂ ਨਾਮਜ਼ਦਗੀਆਂ ਦਾਖਲ ਹੋਣ ਤੋਂ ਬਾਅਦ ਨਾਮਜ਼ਦਗੀਆਂ ਵਾਪਸ ਲੈਣ ਦਾ ਦੌਰ ਆ ਗਿਆ, ਤਾਂ ਕਈਆਂ ਨੇ ਹਾਲੇ ਪਾਰਟੀਆਂ ਬਦਲਣੀਆਂ, ਕਈਆਂ ਨੇ ਪਾਰਟੀਆਂ ਛੱਡਣੀਆਂ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਜਿਨ੍ਹਾਂ ਦੇ ਨਾਲ ਕੋਈ ਅੱਟੀ ਸੱਟੀ ਹੋਰ ਤਰ੍ਹਾਂ ਦੀ ਹੋ ਗਈ, ਉਹਨਾਂ ਨੇ ਹਾਲੇ ਤੱਕ ਕਈ ਕੁਝ ਕਰਨਾ ਬਾਕੀ ਆ। ਤੇ ਉਹ ਹੈਰਾਨ ਕਰਦੀ ਗੱਲ ਹੋਊਗੀ ਵੀ ਭਾਈ ਆਹ ਵੀ ਉੱਧਰ ਚਲਾ ਗਿਆ, ਇਹਨੇ ਵੀ ਐਂ ਕਰਤਾ, ਇਹਨੇ ਵੀ ਐਂ ਕਰਤਾ। ਵੈਸੇ ਭਾਈ ਗੱਲ ਇਹ ਹੈ ਕਿ ਨਾਮਜ਼ਦਗੀਆਂ ਦਾ ਸਿਲਸਿਲਾ Punjab ਦੇ ਵਿੱਚ ਸ਼ੁਰੂ ਹੋ ਗਿਆ। ਇਹ ਨਾਮਜ਼ਦਗੀਆਂ ਜਿਹੜੀਆਂ ਉਹ ਚੱਲਣੀਆਂ ਹੈਗੀਆਂ ਜੀ ਚੌਦਾਂ ਤਰੀਕ ਤੱਕ, ਯਾਨੀ ਕਿ ਚੌਦਾਂ ਮਈ ਤੱਕ Punjab ਦੇ ਵਿੱਚ ਨਾਮਜ਼ਦਗੀਆਂ ਦਾਖਲ ਹੋ ਸਕਦੀਆਂ। ਤੇ ਲੰਘੇ ਕੱਲ੍ਹ ਸੱਤ ਤਰੀਕ ਸੀ ਤੇ ਅੱਜ ਅੱਠ ਆ, ਤੇ ਸੱਤ ਤਰੀਕ ਨੂੰ ਯਾਨੀ ਕਿ ਲੰਘੇ ਕੱਲ੍ਹ ਤੱਕ Punjab ਦੇ ਵਿੱਚ ਪੰਦਰਾਂ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ। ਹਾਲਾਂਕਿ ਉਹ ਉਹਨਾਂ ਦੇ ਵਿੱਚੋਂ ਕੋਈ ਆਜ਼ਾਦ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ, ਪਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵੱਡੇ ਚਿਹਰੇ ਆ ਉਹਨਾਂ ਦੇ ਵੱਲੋਂ ਅੱਜ ਕੱਲ੍ਹ ਤੋਂ ਆਪਣਾ ਜਿਹੜਾ ਨਾਂ ਸਿਲਸਿਲਾ ਸ਼ੁਰੂ ਕੀਤਾ ਜਾਊਗਾ। ਤੇ ਉਹਦਾ ਸਾਰੀਆਂ ਸਿਆਸੀ ਪਾਰਟੀਆਂ ਦੀ ਜੇਕਰ ਆਪਾਂ ਗਿਣਤੀ ਮਿਣਤੀ ਕਰੀਏ ਤਾਂ ਮੈਨੂੰ ਇਉਂ ਲੱਗਦਾ ਵੀ ਐਤਕੀ ਘੱਟੋ ਘੱਟ ਇੱਕ ਇੱਕ ਹਲਕੇ ਦੇ ਵਿੱਚ ਅਠਾਰਾਂ, ਵੀਹ, ਬਾਈ ਉਮੀਦਵਾਰ ਹੋਇਆ ਕਰਨਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਦਰਾਂ ਜਣਿਆਂ ਨੇ ਤਾਂ ਕਾਗਜ਼ ਦਾਖਲ ਕਰ ਵੀ ਦਿੱਤੇ ਆ, ਤਾਂ ਮੈਨੂੰ ਇਹ ਵੀ ਲੱਗਦਾ ਵੀ ਐਤਕੀ ਘੱਟੋ ਘੱਟ ਸਵਾ ਦੋ ਸੌ, ਢਾਈ ਸੌ ਉਮੀਦਵਾਰ ਟੋਟਲ ਮੈਦਾਨ ਦੇ ਵਿੱਚ ਹੋਊਗਾ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ। ਕਹਿੰਦੇ ਉਹਨਾਂ ਨੇ ਇੱਕ ਕੋਈ ਬਿਆਨ ਦਿੱਤਾ ਹੈ ਜਿਹਨੂੰ ਲੈ ਕੇ ਬਹੁਤ ਰੌਲਾ ਪੈ ਗਿਆ ਤੇ ਹੁਣ ਉਸ ਬਿਆਨ ਦੇ ਉੱਪਰ ਸਫਾਈ ਦੇ ਰਹੇ ਨੇ ਜੀ।
ਹਾਂ ਬਿਲਕੁਲ ਜੀ, ਗੱਲ ਇਹ ਜੀ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿਹੜਾ ਬਿਆਨ ਦਿੱਤਾ ਉਹਦੇ ਉੱਤੇ ਰੌਲਾ ਪਿਆ, ਉਹ ਗੱਲ ਵੀ ਰੌਲਾ ਪੈਣ ਵਾਲੀ ਹੀ ਸੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿਹੜੇ ਮੌਕੇ ਤੇ ਬਿਆਨ ਦਿੱਤਾ ਜਾਂ ਜਿਹੜੇ ਮੌਕੇ ਦੇ ਉੱਤੇ ਵਿਵਾਦ ਛਿੜਿਆ, ਉਹ ਭਾਈ ਵਿਵਾਦ ਦੇ ਕਰਕੇ ਤਾਂ ਇਹ ਗੱਲ ਉੱਠਣੀ ਹੀ ਉੱਠਣੀ ਸੀ। ਹੁਣ ਜਿਹੜੀ ਨਵੀਂ ਜਾਣਕਾਰੀ ਆਈ ਆ ਉਹ ਇਹ ਹੈ, ਜਿਵੇਂ ਕਿ ਖਬਰ ਆਈ ਸੀ ਵੀ ਭਾਈ ਪੱਤਰਕਾਰਾਂ ਨੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਇਹ ਪੁੱਛਿਆ ਕਿ ਪ੍ਰਨੀਤ ਕੌਰ ਦਾ ਵੱਖ-ਵੱਖ ਥਾਵਾਂ ਦੇ ਉੱਤੇ ਵਿਰੋਧ ਹੋ ਰਿਹਾ, ਤੇ ਕੀ ਕਹਿਣਾ ਚਾਹੋਗੇ, ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ? ਉਹਨਾਂ ਨੇ ਮੋੜਵੇਂ ਰੂਪ ਦੇ ਵਿੱਚ ਇਹ ਗੱਲ ਕਹੀ, ਜਿਵੇਂ ਕਿ ਖਬਰਾਂ ਆਈਆਂ ਕਿ ਉਹ ਇੱਕ ਮਹਾਰਾਣੀ ਆ, ਮਹਾਰਾਣੀ ਦਾ ਵਿਰੋਧ ਟਕੇ ਟਕੇ ਦੇ ਬੰਦੇ ਮਹਾਰਾਣੀ ਦਾ ਵਿਰੋਧ ਕਰ ਰਹੇ ਆ ਤੇ ਇਹ ਕੋਈ ਤੁਕ ਥੋੜ੍ਹੀ ਬਣਦੀ ਆ। ਹੁਣ ਇਸ ਗੱਲ ਦੇ ਉੱਤੇ ਰੌਲਾ ਪੈ ਗਿਆ ਵੀ ਭਾਈ ਸਿਮਰਨਜੀਤ ਸਿੰਘ ਮਾਨ ਹੋਰੀ ਕਿਸਾਨਾਂ ਨੂੰ ਟਕੇ ਟਕੇ ਦੇ ਬੰਦੇ ਕਹਿੰਦੇ ਆ। ਜਦੋਂ ਇਹ ਗੱਲ ਵੱਧ ਗਈ, ਜਦੋਂ ਇਸ ਗੱਲ ਦੇ ਉੱਤੇ ਰੌਲਾ ਵੱਧ ਗਿਆ ਤੇ ਹੁਣ ਸਿਮਰਨਜੀਤ ਮਾਨ ਹੋਰਾਂ ਨੇ ਸਫਾਈ ਦਿੱਤੀ ਆ। ਉਹ ਕਹਿੰਦੇ ਜੀ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਇਹ ਇਹਨਾਂ ਨੇ ਗਲਤ ਕੀਤਾ ਹੈਗਾ। ਮੈਂ ਤਾਂ ਖੁਦ ਕਿਸਾਨ ਪਰਿਵਾਰ ਦੇ ਵਿੱਚੋਂ ਆ, ਮੈਂ ਖੁਦ ਖੇਤੀ ਕਰਦਾ, ਮੈਂ ਕਿਸਾਨ ਦੇ ਬਾਰੇ ਕਿਵੇਂ ਕਹਿ ਦੂੰਗਾ ਇਹ? ਮੈਂ ਤਾਂ ਇਹ ਗੱਲ ਕਹੀ ਸੀ ਕਿ ਭਾਜਪਾ ਦੇ ਟਕੇ ਟਕੇ ਦੇ ਬੰਦੇ ਜਿਹੜੇ ਉਹ ਇਸ ਵੇਲੇ ਕਿਸਾਨ ਨੂੰ ਪਰੇਸ਼ਾਨ ਕਰ ਰਹੇ ਆ, ਕਿਸਾਨ ਨੂੰ ਮਾੜਾ ਚੰਗਾ ਕਹਿ ਰਹੇ ਆ। ਹੁਣ ਇਹ ਆਪਾਂ ਸਮਝ ਸਕਦੇ ਹਾਂ ਜੀ ਕਿ ਕਿਸਾਨ ਤੇ ਭਾਜਪਾ ਸ਼ਬਦ ਕੋਈ ਸਮਾਨਾਰਥਕ ਸ਼ਬਦ ਨਹੀਂ ਹੈਗੇ। ਵੀ ਜੇ ਆਪਾਂ ਕਹਿ ਦਈਏ ਵੀ ਭਾਈ ਕਿਸਾਨ ਦੇ ਨਾਲ ਭਾਜਪਾ ਮਿਲਦਾ ਜੁਲਦਾ ਸ਼ਬਦ ਆ ਤੇ ਫਿਰ ਮੂੰਹ ਦੇ ਵਿੱਚੋਂ ਨਿਕਲ ਗਿਆ ਹੋਣਾ ਜਾਂ ਦੂਜੇ ਨੇ ਗਲਤ ਸਮਝ ਲਿਆ ਹੋਣਾ, ਪਰ ਪਤਾ ਨਹੀਂ, ਹੋ ਸਕਦਾ ਵਿੱਚੋਂ ਭਾਈ ਕੋਈ ਹੋਰ ਗੱਲ ਹੋਵੇ। ਪਰ ਇਹਦੇ ਤੇ ਹੈਰਾਨੀ ਹੋਈ ਆ ਵੀ ਇੱਦਾਂ ਦੀਆਂ ਗੱਲਾਂ ਮਾਨ ਸਾਹਿਬ ਕਿਉਂ ਕਰ ਜਾਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਕਾਂਗਰਸੀਆਂ ਨੇ ਕਹਿੰਦੇ ਕਿ ਤਰੀਕ ਜਿਹੜੀ ਐਲਾਨ ਦਿੱਤੀ ਵੀ ਕਿੱਧਰ ਨਾਮਜ਼ਦਗੀਆਂ ਉਹਨਾਂ ਨੇ ਦਾਖਲ ਕਰਨੀਆਂ ਨੇ ਜੀ?
ਹਾਂ ਬਿਲਕੁਲ ਜੀ ਬਿਲਕੁਲ, ਕਾਂਗਰਸੀਆਂ ਦੇ ਵੱਲੋਂ ਤਰੀਕ ਦਾ ਐਲਾਨ ਕਰ ਦਿੱਤਾ ਗਿਆ ਵੀ ਅਸੀਂ ਕਦੋਂ ਕਦੋਂ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਨਾਮਜ਼ਦਗੀਆਂ ਦਾਖਲ ਕਰਨੀਆਂ। ਅੱਜ ਸੁਖਪਾਲ ਸਿੰਘ ਖਹਿਰਾ ਤੇ ਡਾਕਟਰ ਧਰਮਵੀਰ ਗਾਂਧੀ ਦੋਵਾਂ ਨੇ ਆਪਣੇ ਕਾਗਜ਼ ਦਾਖਲ ਕਰਨੇ ਆ। ਫੇਰ ਗੱਲ ਕਰ ਲਈਏ ਆਪਾਂ ਦਸ ਤਰੀਕ ਦੀ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਯਾਮਨੀ ਗੋਮਰ, ਡਾਕਟਰ ਅਮਰ ਸਿੰਘ, ਅਮਰਜੀਤ ਕੌਰ ਸਾਹੋਕੇ ਤੇ ਜੀਤ ਮਹਿੰਦਰ ਸਿੱਧੂ, ਇਹਨਾਂ ਸਾਰਿਆਂ ਨੇ ਦਸ ਤਰੀਕ ਨੂੰ ਆਪਣੇ ਕਾਗਜ਼ ਦਾਖਲ ਕਰਨੇ ਆ। ਫਿਰ ਗੱਲ ਕਰ ਲਓ ਜੀ ਗੁਰਜੀਤ ਸਿੰਘ ਔਜਲਾ ਦੀ amritsar ਵਾਲਿਆਂ ਦੀ, ਇਹਨਾਂ ਨੇ ਗਿਆਰਾਂ ਮਈ ਨੂੰ ਕਾਗਜ਼ ਦਾਖਲ ਕਰਨੇ ਆ। ਫਿਰ ਗੱਲ ਕਰ ਲਓ ਜੀ ਵਿਜੇਇੰਦਰ ਸਿੰਗਲਾ ਦੀ, ਇਹਨਾਂ ਨੇ ਤੇਰਾਂ ਮਈ ਨੂੰ ਕਾਗਜ਼ ਦਾਖਲ ਕਰਨੇ ਆ ਅਨੰਦਪੁਰ ਸਾਹਿਬ ਤੋਂ। ਤੇ ਰਾਜਾ ਵੜਿੰਗ ਜਿਹੜਾ ਉਹਨੇ ਵੀ ਆਪਣੀ ਤਰੀਕ ਦਾ ਐਲਾਨ ਕਰ ਦੇਣਾ ਵੀ ਭਾਈ ਅੱਜ ਕੱਲ੍ਹ ਦੇ ਵਿੱਚ ਉਹਨੇ ਵੀ ਕਾਗਜ਼ ਦਾਖਲ ਕਰ ਦੇਣੇ ਆ। ਮਤਲਬ ਇਹ ਆ ਭਾਈ ਹੁਣ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਆ ਜਿਹੜੇ ਉਹ ਕਾਗਜ਼ ਦਾਖਲ ਕਰਨ ਦੇ ਲਈ ਮੈਦਾਨ ਦੇ ਵਿੱਚ ਆ ਰਹੇ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕਾਂਗਰਸੀਆਂ ਨੇ ਆਪਣੀਆਂ ਤਰੀਕਾਂ ਐਲਾਨ ਦਿੱਤੀਆਂ ਤੇ ਸ਼ੇਰ ਸਿੰਘ ਘੁਬਾਇਆ ਲੰਘੇ ਕੱਲ੍ਹ ਕਾਂਗਰਸ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਆ। ਸ਼ੇਰ ਸਿੰਘ ਘੁਬਾਇਆ ਦੋ ਵਾਰ ਦੇ ਸੰਸਦ ਮੈਂਬਰ ਆ। ਉਹ ਪਿਛਲੀ ਵਾਰ ਵੀਹ ਸੌ ਉੱਨੀ ਦੇ ਵਿੱਚ ਕਾਂਗਰਸ ਦੀ ਚੋਣ ਦੇ ਟਿਕਟ ਦੇ ਉੱਤੇ ਚੋਣ ਲੜੇ ਸੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੇ ਸੁਖਬੀਰ ਬਾਦਲ ਨੇ ਉਹਨਾਂ ਨੂੰ ਹਰਾ ਦਿੱਤਾ ਸੀ। ਤੇ ਐਤਕੀ ਉਹ ਇੱਕ ਵਾਰੀ ਫੇਰ ਚੋਣ ਲੜ ਰਹੇ ਆ ਕਿਉਂਕਿ ਉਹਨਾਂ ਨੇ ਆਪਦਾ ਚੋਣ ਪ੍ਰਚਾਰ ਤਾਂ ਪਹਿਲਾਂ ਹੀ ਸ਼ੁਰੂ ਕਰਤਾ ਸੀ। ਕਾਂਗਰਸ ਨੇ ਆਪਦੇ ਬਾਰਾਂ ਉਮੀਦਵਾਰ ਪਹਿਲਾਂ ਹੀ ਐਲਾਨੇ ਸੀ ਤੇ ਤੇਰ੍ਹਵਾਂ ਸ਼ੇਰ ਸਿੰਘ ਘੁਬਾਇਆ ਜਿਹੜਾ ਉਹ ਕੱਲ੍ਹ ਐਲਾਨ ਦਿੱਤਾ, ਯਾਨੀ ਕਿ ਕਾਂਗਰਸ ਦੇ ਹੁਣ ਤੇਰਾਂ ਦੇ ਤੇਰਾਂ ਉਮੀਦਵਾਰ ਮੈਦਾਨ ਦੇ ਵਿੱਚ ਆ ਜੀ।
ਜੀ ਟਹਿਣਾ ਸਾਹਿਬ, ਸ਼ੇਰ ਸਿੰਘ ਘੁਬਾਇਆ ਹੋਰਾਂ ਦਾ ਜ਼ਿਕਰ ਕੀਤਾ ਤੁਸੀਂ, ਜਿਸ ਦਿਨ ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਭਾਈ ਮੈਨੂੰ ਤਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਫੋਨ ਆਇਆ, ਉਹ ਕਹਿੰਦੇ ਫਿਰੋਜ਼ਪੁਰ ਤੋਂ ਤੁਹਾਨੂੰ ਹੀ ਟਿਕਟ ਦੇਣੀ ਆ, ਉਸ ਦਿਨ ਇਹ ਗੱਲ ਬਹੁਤਿਆਂ ਨੂੰ ਹਜ਼ਮ ਨਹੀਂ ਸੀ ਹੋਈ। ਕਈ ਲੋਕ ਇਹਦਾ ਮਜ਼ਾਕ ਬਣਾ ਰਹੇ ਸੀ, ਕਈ ਲੋਕ ਕਹਿੰਦੇ ਸੀ ਵੀ ਨਹੀਂ ਵਾਕਈ ਟਿਕਟ ਮਿਲ ਜਾਣੀ ਹੈ। ਪਰ ਚਲੋ ਸਾਰੀਆਂ ਕਿਆਸਰਾਈਆਂ ਨੂੰ ਹੁਣ ਫੁੱਲ ਸਟਾਪ ਲੱਗ ਗਿਆ। ਸ਼ੇਰ ਸਿੰਘ ਘੁਬਾਇਆ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਨੇ ਉਤਾਰ ਦਿੱਤੇ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਤਾਂ ਇਹ ਆ ਵੀ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਕੋਈ ਨਾ ਕੋਈ ਉਮੀਦਵਾਰ ਤਾਂ ਚਲੋ ਐਲਾਨਣਾ ਹੀ ਹੁੰਦਾ, ਪਰ ਇਹਨਾਂ ਨੇ ਸ਼ੇਰ ਸਿੰਘ ਘੁਬਾਇਆ ਨੇ ਆਪਦਾ ਪ੍ਰਚਾਰ ਆ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਤੇ ਪਹਿਲਾਂ ਹੀ ਸ਼ੁਰੂ ਕਰਤਾ ਸੀਗਾ। ਹਾਲੇ ਟਿਕਟ ਦਾ ਅਫੀਸ਼ੀਅਲ ਤੌਰ ਤੇ ਐਲਾਨ ਨਹੀਂ ਹੋਇਆ ਤੇ ਉਹਨਾਂ ਨੇ ਆਪਣਾ ਪ੍ਰਚਾਰ ਸ਼ੁਰੂ ਕਰਤਾ। ਤੇ ਵਿਰੋਧੀ ਇਹ ਗੱਲ ਕਹਿੰਦੇ ਸੀ ਵੀ ਲੈ ਇਹਨਾਂ ਦਾ ਕੀ ਪਤਾ ਤੇ ਕਾਂਗਰਸ ਦਾ ਕੀ ਪਤਾ, ਇਹ ਮੌਕੇ ਦੇ ਉੱਤੇ ਕਿਸੇ ਹੋਰ ਨੂੰ ਟਿਕਟ ਦੇ ਦਿੰਦੀ ਹੁੰਦੀ ਆ। ਪਰ ਇਹ ਗੱਲ ਸੱਚ ਨਿਕਲੀ ਵੀ ਟਿਕਟ ਇਹਨਾਂ ਦੀ ਝੋਲੀ ਦੇ ਵਿੱਚ ਹੀ ਪਈ ਆ। ਇਹਨਾਂ ਨੇ ਇਹ ਗੱਲ ਕਹੀ ਸੀਗੀ ਸ਼ੇਰ ਸਿੰਘ ਘੁਬਾਇਆ ਨੇ ਵੀ ਮੈਂ ਇਸ ਕਰਕੇ ਪ੍ਰਚਾਰ ਟਿਕਟ ਦੇ ਐਲਾਨ ਤੋਂ ਪਹਿਲਾਂ ਹੀ ਸ਼ੁਰੂ ਕਰਤਾ ਵੀ ਮੈਨੂੰ ਪ੍ਰਤਾਪ ਸਿੰਘ ਬਾਜਵਾ ਨੇ ਫੋਨ ਕਰਕੇ ਇਹ ਗੱਲ ਕਹੀ ਆ ਵੀ ਟਿਕਟ ਤੇਰੀ ਪੱਕੀ ਆ ਬਾਈ, ਖਿੱਚ ਕੇ ਰੱਖ ਹੁਣ ਕੰਮ ਤੇ ਬਸ ਤੂੰ ਆਪਦਾ ਪੂਰਾ ਮਸਲਾ ਹੱਲ ਕਰਨਾ। ਤੇ ਕਹਿੰਦੇ ਜੀ ਮੈਂ ਤਾਂ ਪ੍ਰਚਾਰ ਸ਼ੁਰੂ ਕਰਤਾ ਤੇ ਹੁਣ ਉਹਨਾਂ ਨੂੰ ਟਿਕਟ ਐਲਾਨੀ ਗਈ ਆ। ਇਹ ਵੀ ਗੱਲ ਚਲੋ ਸਾਹਮਣੇ ਆ ਗਈ ਆ।
ਜੀ ਟਹਿਣਾ ਸਾਹਿਬ, ਸੁਖਪਾਲ ਸਿੰਘ ਖਹਿਰਾ ਹੋਰੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨੇ, ਉਹ ਕਹਿੰਦੇ ਭਗਵੰਤ ਮਾਨ ਦੇ ਉੱਪਰ ਅਸੀਂ ਪਰਚਾ ਦਰਜ ਕਰਾਂਗੇ ਜੀ, ਕਿਉਂ?
ਉਹ ਕਹਿੰਦੇ ਜੀ ਭਗਵੰਤ ਮਾਨ ਦੇ ਉੱਤੇ ਅਸੀਂ ਪਰਚਾ ਦਰਜ ਤਾਂ ਕਰਾਂਗੇ ਜਦੋਂ ਸਾਡੀ ਸਰਕਾਰ ਆ ਗਈ, ਜਦੋਂ ਵੀ ਇਹ ਵਿੱਚ ਜਦੋਂ ਸਾਡੀ ਸਰਕਾਰ ਆ ਗਈ ਉਦੋਂ ਅਸੀਂ ਭਗਵੰਤ ਮਾਨ ਦੇ ਉੱਤੇ ਪਰਚਾ ਇਸ ਕਰਕੇ ਦਰਜ ਕਰਾਂਗੇ ਕਿਉਂਕਿ ਇਹਨਾਂ ਨੇ ਵੀ ਮੇਰੇ ਉੱਤੇ ਝੂਠਾ ਪਰਚਾ ਦਰਜ ਕੀਤਾ, ਕਿਉਂਕਿ ਇਹ ਵੀ ਝੂਠੇ ਪਰਚੇ ਦਰਜ ਕਰਨ ਦੇ ਵਿੱਚ ਮਾਹਰ ਹੈਗੇ ਆ। ਇਸ ਕਰਕੇ ਜੇਕਰ ਇਹ ਝੂਠੇ ਪਰਚੇ ਦਰਜ ਕਰਦੇ ਆ ਤੇ ਅਸੀਂ ਵੀ ਲੋਕਾਂ ਨੂੰ ਇਹ ਸਭ ਦੱਸਣ ਦੇ ਲਈ ਕਿ ਭਾਈ ਦੇਖੋ ਜੀ, ਜੇਕਰ ਸਾਡੇ ਨਾਲ ਕੋਈ ਧੱਕਾ ਕਰਦਾ ਤੇ ਫਿਰ ਭਾਈ ਉਹਦੇ ਨਾਲ ਵੀ ਕਿਵੇਂ ਹੁੰਦਾ, ਫਿਰ ਅਸੀਂ ਇਹਨੂੰ ਸਬਕ ਸਿਖਾਵਾਂਗੇ ਤੇ ਭਾਈ ਸਾਡੇ ਨਾਲ ਕੀਤਾ ਕੀ ਸੀ ਤੇ ਹੁਣ ਤੁਹਾਡੇ ਨਾਲ ਕੀ ਹੁੰਦਾ। ਸੋ ਗੱਲ ਇਹ ਕਹੀ ਜੀ ਪ੍ਰਤਾਪ ਸਿੰਘ ਬਾਜਵਾ ਨੇ, ਸੌਰੀ ਸੁਖਪਾਲ ਸਿੰਘ ਖਹਿਰਾ ਨੇ ਕਿ ਜਦੋਂ ਵੀ ਸਾਡੀ ਪਾਰਟੀ ਦੀ ਸਰਕਾਰ ਆ ਗਈ, ਜਦੋਂ ਵੀ, ਤੇ ਅਸੀਂ ਭਗਵੰਤ ਮਾਨ ਦੇ ਉੱਤੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਭੇਜ ਕੇ ਇਹ ਦੱਸਾਂਗੇ ਕਿ ਭਾਈ ਧੱਕਾ ਕਰਨਾ ਕੀ ਹੁੰਦਾ। ਉਹ ਕਹਿੰਦੇ ਜੀ ਅੱਜ ਵੀ Punjab 'ਚ ਨਸ਼ਾ ਵਿਕਦਾ, ਇਹਨਾਂ ਦੇ ਬਹੁਤ ਸਾਰੇ ਸਾਥੀ ਆ ਜਿਹੜੇ ਨਸ਼ੇ ਦੇ ਨਾਲ ਜੁੜੇ ਹੋਏ ਆ, ਇਹ ਕੋਈ ਬਦਲਾਅ ਵਾਲੀ ਸਰਕਾਰ ਨਹੀਂ ਹੈਗੀ। ਤੇ ਕੋਈ ਬੰਦਾ ਇਹ ਵੀ ਕਹਿ ਸਕਦਾ ਵੀ ਬਦਲਾ ਲਊ ਕਾਰਵਾਈ ਕਰਾਂਗੇ, ਅਸੀਂ ਬਦਲਾ ਲਊ ਕਾਰਵਾਈ ਨਹੀਂ ਕਰਦੇ, ਪਰ ਇੰਨੀ ਗੱਲ ਉਹ ਕਰੇ ਜੀ ਅਸੀਂ ਜ਼ਰੂਰ ਕਹਿੰਦੇ ਆ ਕਿ ਭਾਈ ਅਸੀਂ ਲੋਕਾਂ ਨੂੰ ਇਹ ਦੱਸਾਂਗੇ ਕਿ ਅਸੀਂ ਕੋਈ ਵੱਡੇ ਛੋਟੇ 'ਚ ਫਰਕ ਨਹੀਂ ਰੱਖਣਾ, ਇੱਕ ਬੰਦੇ ਨੂੰ ਅਸੀਂ ਟੰਗਿਆ ਹੋਇਆ ਤੇ ਬਾਕੀ ਸਾਰਿਆਂ ਨੇ ਆਪੇ ਬਾਅਦ ਦੇ ਵਿੱਚ ਨਸ਼ਾ ਵੇਚਣੋਂ ਬੰਦ ਹੋ ਜਾਣਾ।
ਜੀ ਟਹਿਣਾ ਸਾਹਿਬ, ਸ਼ੇਖਰ ਸੁਮਨ ਕਹਿੰਦੇ ਉਹ ਵੀ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ, ਸ਼ੇਖਰ ਸੁਮਨ ਪਹਿਲਾਂ ਕਾਂਗਰਸ ਦੇ ਵੱਲ ਸੀ ਤੇ ਹੁਣ ਉਹ ਭਾਜਪਾ ਦੇ ਵੱਲ ਸ਼ਾਮਲ ਹੋ ਗਏ ਆ, ਕਿਉਂਕਿ ਸ਼ੇਖਰ ਸੁਮਨ ਆ ਜਿਹੜੇ ਉਹ ਆਪਾਂ ਜਾਣਦੇ ਕਿ ਟੀਵੀ ਤੇ ਫਿਲਮੀ ਅਦਾਕਾਰ ਆ, ਤੇ ਬਾਕੀ ਜਿਵੇਂ ਕਈ ਭਾਜਪਾ ਦੇ ਵਿੱਚ ਜਾਂਦੇ ਆ ਫਿਲਮੀ ਕਲਾਕਾਰ ਤੇ ਉਵੇਂ ਸ਼ੇਖਰ ਸੁਮਨ ਹੋਰੀ ਵੀ ਗਏ ਆ। ਸ਼ੇਖਰ ਸੁਮਨ ਹੋਰਾਂ ਨੇ ਵੀਹ ਸੌ ਉੱਨੀ ਦੇ ਵਿੱਚ ਤੇ ਕਾਂਗਰਸ ਦੀ ਟਿਕਟ ਦੇ ਉੱਤੇ ਚੋਣ ਲੜੀ ਸੀ, ਸ਼ਤਰੂਘਨ ਸਿਨਹਾ ਦੇ ਖਿਲਾਫ ਇਹਨਾਂ ਨੇ ਚੋਣ ਲੜੀ ਸੀ, ਪਰ ਉਦੋਂ ਇਹ ਹਾਰ ਗਏ ਸੀ। ਹੁਣ ਇਹ ਬੀਜੇਪੀ ਦੇ ਵਿੱਚ ਆ ਗਏ ਆ। ਇਹਨਾਂ ਨੇ ਕਿਹਾ ਜੀ ਕਿ ਬੀਜੇਪੀ ਇਸ ਵੇਲੇ ਦੇਸ਼ ਦਾ ਬਹੁਤ ਫਾਇਦਾ ਕਰ ਰਹੀ ਹੈ, ਬੀਜੇਪੀ ਹੀ ਦੇਸ਼ ਦਾ ਪਾਰ ਉਤਾਰਾ ਕਰ ਸਕਦੀ ਆ, ਇਸ ਕਰਕੇ ਮੈਂ ਇੱਧਰਲੇ ਪਾਸੇ ਆ ਗਿਆ ਜੀ।
ਜੀ ਟਹਿਣਾ ਸਾਹਿਬ, ਬੰਡਾਲੇ ਦੀ ਗੱਲ ਕਰਦੇ ਹਾਂ। ਬੰਡਾਲਾ ਦੇ ਵਿੱਚ ਕਹਿੰਦੇ ਬੇਅਦਬੀ ਦੇ ਕਸੂਰਵਾਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਜੀ।
ਬੇਅਦਬੀ ਦੇ ਕਸੂਰਵਾਰ ਦਾ ਕਤਲ ਕਰਨ ਵਾਲਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਕਿਉਂਕਿ ਬੰਡਾਲਾ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਹੋਈ ਸੀ, ਅੰਗ ਪਾੜੇ ਗਏ ਸੀ ਪਿਛਲੇ ਦਿਨੀ। ਹੁਣ ਉਸ ਮਾਮਲੇ ਦੇ ਉੱਤੇ ਤੇ ਬੜੇ ਵੱਡੇ ਪੱਧਰ ਤੇ ਰੌਲਾ ਵੀ ਪਿਆ ਸੀਗਾ, ਕਿਉਂਕਿ ਉਸ ਬੇਅਦਬੀ ਕਰਨ ਵਾਲੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਉਸ ਮੁੰਡੇ ਦੇ ਮਾਂ-ਬਾਪ ਨੇ ਇਹ ਗੱਲ ਕਹੀ ਕਿ ਸਾਡਾ ਮੁੰਡਾ ਜਿਹੜਾ ਉਹ ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਤੇ ਲੋਕ ਇਹ ਗੱਲ ਕਹਿੰਦੇ ਵੀ ਸਾਰੇ ਮਾਨਸਿਕ ਪਰੇਸ਼ਾਨ ਆ ਜਿਹੜੇ ਉਹ ਇਧਰਲੇ ਪਾਸੇ ਨੂੰ ਗੁਰੂ ਘਰ ਦੇ ਵੱਲ ਹੀ ਕਿਉਂ ਆਉਂਦੇ ਆ। ਸੋ ਗੱਲ ਇਹ ਜੀ ਕਿ ਉੱਥੇ ਜਦੋਂ ਉਹਨੇ ਬੇਅਦਬੀ ਕੀਤੀ ਤਾਂ ਬਾਅਦ ਦੇ ਵਿੱਚ ਕੁੱਟ-ਕੁੱਟ ਕੇ ਲੋਕਾਂ ਨੇ ਮਾਰਤਾ। ਫਿਰ ਪੁਲਿਸ ਆਈ, ਪੁਲਿਸ ਦੇ ਵੱਲੋਂ ਕੁਝ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ। ਉਹ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਗਿਆ ਉਹਨਾਂ ਦੇ ਵਿੱਚੋਂ ਇੱਕ ਜਣੇ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ। ਸੋ ਬੇਅਦਬੀਆਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਹੋਈਆਂ ਵੱਖ-ਵੱਖ ਥਾਵਾਂ ਤੇ, ਤੇ ਕਈ ਲੋਕਾਂ ਨੂੰ ਬੇਅਦਬੀਆਂ ਦੇ ਕਸੂਰ ਦੇ ਵਿੱਚ ਆਮ ਲੋਕਾਂ ਨੇ ਮਾਰ ਵੀ ਦਿੱਤਾ ਇਸ ਤੋਂ ਪਹਿਲਾਂ ਵੀ। ਪਰ ਮਨ ਦੇ ਵਿੱਚ ਕਦੇ-ਕਦੇ ਸਵਾਲ ਇਹ ਪੈਦਾ ਹੁੰਦਾ ਵੀ ਜੇਕਰ ਉਸ ਬੰਦੇ ਨੂੰ ਜਿਉਂਦਾ ਰੱਖਿਆ ਜਾਵੇ ਤਾਂ ਇਹ ਗੱਲ ਕਲੀਅਰ ਵੀ ਹੋ ਸਕਦੀ ਹੈ ਵੀ ਭਾਈ ਤੁਹਾਨੂੰ ਕਿਹਨੇ ਭੇਜਿਆ, ਤੁਸੀਂ ਕਿਉਂ ਆਏ ਆ, ਇਹਦੇ ਪਿੱਛੇ ਵਜ੍ਹਾ ਕੀ ਆ। ਪਰ ਹਰ ਥਾਂ ਦੇ ਉੱਤੇ ਅਸੀਂ ਇਹੀ ਦੇਖਿਆ ਵੀ ਭਾਈ ਬੇਅਦਬੀ ਕਰਨ ਵਾਲੇ ਬੰਦੇ ਨੂੰ ਮਾਰ ਹੀ ਦਿੱਤਾ ਗਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ Punjab ਦੇ ਵਿੱਚ ਨਾੜ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਦੇ ਬਾਰੇ 'ਚ। ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਇਹ ਖਬਰਾਂ ਆਉਂਦੀਆਂ ਨੇ ਟਹਿਣਾ ਸਾਹਿਬ, ਇਹ ਖਬਰਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ ਔਰ ਇਸ ਵਾਰ ਵੀ ਕਹਿੰਦੇ ਹੈ ਕਿ ਇਹ ਘਟਨਾਵਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਦਰਜ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਲਗਾਤਾਰ ਇਹਨਾਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ, ਰੁਕਣ ਦਾ ਇਹ ਘਟਨਾਵਾਂ ਨਾਂ ਨਹੀਂ ਲੈ ਰਹੀਆਂ ਤੇ ਦੁੱਖ ਹੁੰਦਾ ਜੀ ਇਸ ਗੱਲ ਦੇ ਉੱਤੇ। Punjab ਦੇ ਵਿੱਚ ਨਾੜ ਨੂੰ ਅੱਗ ਲੱਗਣ ਦਾ ਸਿਲਸਿਲਾ ਜ਼ੋਰਾਂ ਦੇ ਉੱਤੇ ਆ। ਹੁਣ ਲੋਕ ਲਗਾਤਾਰ ਨਾੜ ਨੂੰ ਅੱਗ ਲਾ ਰਹੇ ਆ ਤੇ ਇਸ ਗੱਲ ਦੇ ਕਰਕੇ ਆਮ ਲੋਕ ਖੱਜਲ ਵੀ ਹੋ ਰਹੇ ਆ। ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਆ ਵੀ ਭਾਈ ਕਿਸਾਨ ਦੀ ਮਜਬੂਰੀ ਇੱਕ ਪਾਸੇ, ਪਰ ਆਪਦੀ ਮਜਬੂਰੀ ਦੇ ਚੱਕਰ ਦੇ ਵਿੱਚ ਦੂਜੇ ਨੂੰ ਮਾਰ ਦੇਣਾ ਇਹ ਗੱਲ ਬਿਲਕੁਲ ਗਲਤ ਆ। ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਤੁਸੀਂ ਵੋਟਾਂ ਨਾ ਪਾਓ ਐਤਕੀ ਉਹਨਾਂ ਨੂੰ। ਜਿਹੜੀ ਵੀ ਸਰਕਾਰ ਤੁਹਾਡੇ ਨਾਲ ਜ਼ਿਆਦਤੀ ਕਰਦੀ ਹੈ ਤੁਸੀਂ ਸਬਕ ਸਿਖਾ ਦਿਓ। ਪਰ ਗੱਲ ਵੀ ਜੇਕਰ ਆਪਾਂ ਕਿਸੇ ਨੂੰ ਮਾਰਾਂਗੇ, ਸਾਡੇ ਵੱਲੋਂ ਅੱਗ ਲਾਏ ਹੋਣ ਕਰਕੇ ਜੇਕਰ ਬੇਕਸੂਰ ਦੀ ਜਾਨ ਜਾਂਦੀ ਹੈ, ਉਹਦੇ ਵਿੱਚ ਸਰਕਾਰ ਦਾ ਤਾਂ ਕੁਝ ਨਹੀਂ ਜਾਂਦਾ, ਮਰਦਾ ਤਾਂ ਆਮ ਬੰਦਾ ਹੀ ਆ। ਇਸ ਕਰਕੇ ਕਿਸਾਨ ਨੂੰ ਆਪਣੇ ਨਾਲੋਂ ਲੋਕ ਤੋੜਦੇ ਨਹੀਂ ਚਾਹੀਦੇ, ਜਿਹੜੇ ਕਿ ਆਪਾਂ ਤੋੜ ਰਹੇ ਹਾਂ ਇਸ ਵੇਲੇ। ਆਪਾਂ ਨੂੰ ਇਹ ਆ ਵੀ ਭਾਈ ਸਾਡੀ ਤਾਂ ਮਜਬੂਰੀ ਅਸੀਂ ਤਾਂ ਐਂ ਕਰਾਂਗੇ, ਤੇ ਉਹ ਜਦੋਂ ਕਹਿੰਦੇ ਵੀ ਅਸੀਂ ਤਾਂ ਐਂ ਕਰਾਂਗੇ ਤੇ ਉਹਦੇ ਫਿਰ ਨਾਲ ਫਿਰ ਨੁਕਸਾਨ ਕਿਹਦਾ ਹੁੰਦਾ? ਜਿਹੜੇ ਭਾਈਚਾਰੇ ਦਾ ਨੁਕਸਾਨ ਹੁੰਦਾ ਫਿਰ ਉਹ ਕਿਹੜੇ ਪਾਸੇ ਜਾਵੇ? ਹੁਣ ਗੱਲ ਇਹ ਆ, ਪਰ ਲਗਾਤਾਰ ਨੁਕਸਾਨ ਹੋ ਰਿਹਾ। ਸੋ ਦੇਖਦੇ ਭਾਈ ਕਿਸਾਨ ਕਦੋਂ ਅਵੇਅਰ ਹੁੰਦਾ ਤੇ ਕਿਸਾਨਾਂ ਨੂੰ ਅਹ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਿ ਅਸੀਂ ਜੁਰਮਾਨੇ ਕਰਾਂਗੇ, ਅਸੀਂ ਜੀ ਤੁਹਾਡੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰਾਂਗੇ। ਪਰ ਜਦੋਂ ਜੁਰਮਾਨਿਆਂ ਦੀ ਗੱਲ ਆਉਂਦੀ ਹੈ ਉਦੋਂ ਕਿਸਾਨ ਜਥੇਬੰਦੀਆਂ ਮੂਹਰੇ ਆ ਜਾਂਦੀਆਂ ਵੀ ਭਾਈ ਤੁਸੀਂ ਅੱਗ ਲਾਉਣ ਤੋਂ ਕਿਵੇਂ ਰੋਕ ਲਓਗੇ। ਇਹ ਰੋਲ ਘਚੋਲਾ ਜਾਂ ਲੰਮੇ ਸਮੇਂ ਤੋਂ ਚੱਲਦਾ ਤੇ ਚੱਲੀ ਜਾਣਾ, ਐਤਕੀ ਫੇਰ ਉਹੀ ਕੁਛ ਚੱਲ ਰਿਹਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਜੀ ਪੂਰੀ ਗਰਮੀ ਆ। ਅੱਜ ਵੀ Punjab ਦੇ ਵਿੱਚ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਪੂਰੀ ਵੱਟ ਕੱਢ ਗਰਮੀ ਹੈ। ਕੱਲ੍ਹ ਵੀ ਪੂਰੀ ਗਰਮੀ ਸੀ, ਪਰਸੋਂ ਵੀ। Punjab ਦੇ ਵਿੱਚ ਇਕਤਾਲੀ, ਸਾਢੇ ਇਕਤਾਲੀ, ਬਤਾਲੀ ਡਿਗਰੀ ਟੈਂਪਰੇਚਰ ਇਸ ਵੇਲੇ ਹੈਗਾ। ਨੌ ਤੇ ਦਸ ਤਰੀਕ ਨੂੰ, ਯਾਨੀ ਕਿ ਭਲਕ ਨੂੰ ਤੇ ਪਰਸੋਂ, ਦੋ ਦਿਨ Punjab ਦੇ ਵਿੱਚ ਬੱਦਲਵਾਈ ਤੇ ਮੀਂਹ ਕਣੀ ਦੀ ਸੰਭਾਵਨਾ ਹੈਗੀ ਆ।
ਜੀ। ਸੋ ਖੈਰ।